ਇਹ ਕਿਸ ਵਜ੍ਹਾ ਤੁਸੀਂ ਰੱਖੀ ਹੈ ਸਾਨੂੰ ਥੋੜੀ ਬੋਦੀ ਜਾਣਕਾਰੀ ਦਿਵਾ ਸਮਝਦੀ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਨਾ ਸਾਡੇ ਜਿੰਨੇ ਵੀ ਪੱਤਰਕਾਰ ਪੱਤਰਕਾਰ ਭਰਾ ਸਾਡੇ ਇੱਥੇ ਸਾਡੇ ਕੋਲ ਪਹੁੰਚੇ ਹੈ ਐਸਜੀਆਰ ਹਸਪੀਟਲ ਦੇ ਵਿੱਚ ਮੈਂ ਡਾਕਟਰ ਪਰਮਿੰਦਰ ਸਿੰਘ ਐਸਜੀਆਰ ਹਸਪੀਟਲ ਕੋਰਟ ਤੋਂ ਹਿਤੋਂ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਜੋ ਅੱਜ ਸ਼ੁਭ ਦਿਹਾੜਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੂੰ ਕੇ ਹਿੰਦ ਦੀ ਚਾਦਰ ਕਿਹਾ ਗਿਆ ਉਸ ਸ਼ੁਭ ਦਿਹਾੜੇ ਦੀਆਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਸਾਡੇ ਦੇਸ਼ ਨਿਵਾਸੀਆਂ ਨੂੰ ਔਰ ਦੇਸ਼ਾ ਪ੍ਰਦੇਸ਼ਾਂ ਵਿੱਚ ਬੈਠੇ ਸਾਰੇ ਦੇ ਸਾਰੇ ਜਿੰਨੀ ਵੀ ਸਾਧ ਸੰਗਤ ਹੈ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਔਰ ਨਾਲ ਦੀ ਨਾਲ ਜੋ ਵੀ ਕੰਮ ਜੋ ਵੀ ਪਰਸਨ ਜੋ ਵੀ ਕੰਮ ਕਰਦਾ ਉਹ ਪ੍ਰਮਾਤਮਾ ਨੂੰ ਵਕਸੀ ਗਈ ਇੱਕ ਡਿਊਟੀ ਹੁੰਦੀ ਹੈ ਇਸ ਡਿਊਟੀ ਦੇ ਤਹਿਤ ਅਸੀਂ ਅੱਜ ਸਾਰੇ ਇੱਥੇ ਬੈਠੇ ਆਂ ਇਹ ਡਿਊਟੀ ਪਰਮਾਤਮਾ ਨੇ ਸਾਨੂੰ ਬਖਸ਼ੀ ਆ ਉਹਨਾਂ ਦੇ ਸ਼ੁਭ ਦਿਹਾੜੇ ਤੇ ਮੈਂ ਬਹੁਤ ਕਿਸਮਤ ਵਾਲਾ ਆ ਕਿ ਇੱਕ ਅਸੀਂ ਜੋ ਡਿਪਾਰਟਮੈਂਟ ਐਡ-ਆਨ ਕਰਨ ਜਾ ਰਹੇ ਆ ਗਾਇਨੀ ਦਾ ਜਿਸ ਦੀ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ ਤੇ ਨਾਲ ਦੀ ਨਾਲ ਮੈਂ ਆਪਣੀ ਟੀਮ ਮੈਂਬਰਾਂ ਨੂੰ ਵਧਾਰਿਆ ਸਾਡੀ ਟੀਮ ਦੇ ਵਿੱਚ ਡਾਕਟਰ ਵਿਸ਼ਾਲ ਪੱਲਾ ਜੀ ਜੋ ਕਿ ਮਲਟੀ ਸਪੈਸ਼ੈਲਟੀ ਹਸਪੀਟਲਾਂ ਦੇ ਐਫ ਡੀ ਵੀ ਰਹਿ ਚੁਕੇ ਸੀ ਸੀਈਓ ਵੀ ਰਹਿ ਚੁਕੇ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਨਾਲ ਰਨ ਕੀਤਾ ਜਿਨ੍ਹਾਂ ਦਾ ਕਿ 20 ਸਾਲ ਦਾ ਐਕਸਪੀਰੀਅੰਸ ਹੈ ਜੋ ਕਿ ਸਾਡਾ ਵਿਜ਼ਨ ਹੈ ਇਸ ਵੇਲੇ ਕਿ ਸਾਡੇ ਇਲਾਕੇ ਦੇ ਵਿੱਚ ਜੋ ਸਭ ਤੋਂ ਵੱਧ ਲੋੜ ਹੈ ਮਲਟੀ ਸਪੈਸ਼ੈਲਟੀ ਹਸਪੀਟਲ ਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਮਹੀਨਿਆਂ ਦੇ ਵਿੱਚ ਅਸੀਂ 5 ਸਾਲ ਪੂਰੇ ਕਰਨ ਜਾ ਰਹੇ ਹਾਂ ਕੋਟਫਤੂਹੀ ਦੇ ਵਿੱਚ ਇਹ ਪੰਜਵਾਂ ਸਾਲ ਜੋ ਹੈ ਇਸ ਨੂੰ ਆਪਾਂ 골ਡਨ ਈਅਰ ਦੇ ਲੈ ਕੇ ਗੋਲਡਨ ਜੇਰ ਲੈਣਾ ਚਾਹੁੰਦੇ ਆ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਸਾਡੇ ਇਲਾਕਾ ਨਿਵਾਸੀਆਂ ਨੂੰ ਜੋ ਫੈਸਿਲਟੀਆਂ ਲਈ ਦੂਰ ਦਰਾੜ ਜਾਣਾ ਪੈਂਦਾ ਹੈ ਤੋਂ ਉਹ ਸਾਰੇ ਦੇ ਸਾਰੇ ਇੱਥੇ ਹੀ ਕੋਟਫਤੂਹੀ ਦੇ ਵਿੱਚ ਐਸਜੀਆਰ ਹਸਪੀਟਲ ਦੇ ਵਿੱਚ ਅਸੀਂ ਰਨਿੰਗ ਦੇ ਵਿੱਚ ਲੈ ਕੇ ਆਵਾਂਗੇ ਤੇ ਬਾਕੀ ਜੋ ਹੈ ਉਹ ਸਾਡੇ ਵਿਸ਼ਾਲ ਪੱਲ ਜੀ ਜੋ ਕਿ ਸਾਡੇ ਆਲਰੇਡੀ ਅਪਾਇੰਟ ਹੋ ਚੁੱਕੇ ਸਾਡੇ ਟੀਮ ਮੈਂਬਰ ਹੈ ਜੀ ਸੀਈਓ ਮੈਂ ਚਾਹੁੰਦਾ ਕਿ ਉਹ ਸਾਰਾ ਵਿਸਤਾਰ ਪੂਰਵਕ ਤੁਹਾਨੂੰ ਇੱਕ ਵਾਰ ਦਾ ਸ਼ਾਇਦ ਸਟਾਰਟ ਹੋ ਜਾਂਦਾ ਹੈ। ਔਰ ਸਾਰੀ ਪ੍ਰੈਸ ਦੇ ਵੀਰਾਂ ਦਾ ਥੈਂਕਸ ਕਰਨਾ ਚਾਹੁੰਦਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਵਿਜ਼ਨ ਹੈ ਐਸਜੀਆਰ ਹਸਪੀਟਲ ਨੂੰ ਲੈ ਕੇ ਉਹ ਬਹੁਤ ਹੀ ਕਲੀਅਰ ਹੈ। ਐਸ ਵਿਜ਼ਨ ਤਹਿਤ ਮੇਰੇ ਡਾਕਟਰ ਸਾਹਿਬ ਨਾਲ ਬੜੀ ਡਿਟੇਲਡ ਮੀਟਿੰਗਸ ਹੋ ਚੁੱਕੀਆਂ ਨੇ। ਔਰ ਡਾਕਟਰ ਸਾਹਿਬ ਚਾਹੁੰਦੇ ਨੇ ਕਿ ਜਿੰਨੇ ਵੀ ਇਲਾਕੇ ਆਸ-ਪਾਸ ਦੇ ਲੱਗਦੇ ਨੇ, ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ ਅਸੀਂ ਬੈਸਟ ਮਲਟੀ ਸਪੈਸ਼ਲਟੀ ਹਸਪੀਟਲ ਦੀ सुविधाव उपलब्ध कराइए चार साल तो यह हॉस्पिटल चल रहे है और चार साल तो मेडिकल डिपार्टमेंट और सर्जरी डिपार्टमेंट बहुत ही सक्सेसफुली रन कर रहे है डॉक्टर साहब हज़ार पेशेंट्स में ट्रीट कर चुके हैं इलाके डॉक्टर साहब का पहले तो बहुत नाम है इस हॉस्पिटल का पहले तो बहुत नाम है बट हूँ जो आने वाले टाइम के लिए हिसाब न देखते हुए और पेशेंट्स के लिए बढ़ते पेशेंट्स देखते हुए ਸਾਡੀ ਡਿਪਾਰਟਮੈਂਟ ਗਾਈਡਿੰਗ ਡਿਪਾਰਟਮੈਂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਅੱਜ ਅਸੀਂ ਆਪਣਾ ਗਾਈਡਿੰਗ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹਾਂ ਜਿਸ ਦੇ ਡਾਕਟਰ ਮਮਤਾ ਤੁਹਾਨੂੰ ਜੁਆਇਨ ਕੀਤੇ ਹੈ ਜਿਹੜੀ ਕਿ ਹੁਣੇ ਤੁਹਾਨੂੰ ਸਾਰੀ ਡਿਟੇਲ ਚ ਦੱਸਣਗੇ ਮੇਰੇ ਬਾਅਦ ਔਰ ਡਾਕਟਰ ਮਮਤਾ ਨੂੰ ਮੈਂ ਵੈਲਕਮ ਕਰਾਂਗਾ ਇਸ ਤੋਂ ਇਲਾਵਾ ਜੀ ਸਾਡਾ ਜਿਹੜਾ ਮਿਸ਼ਨ ਹੈ ਉਹ ਹੈ ਕਿ ਇਲਾਕੇ ਦੇ ਵਸਨੀਕਾਂ ਨੂੰ ਜਿਵੇਂ ਡਾਕਟਰ ਸਾਹਿਬ ਨੇ ਵੀ ਮੈਨਸ਼ਨ ਕੀਤਾ ਹੈ कि ਅਸੀਂ ਬੈਸਟ ਸਰਵਿਸਿਜ਼ ਕੁਆਲਿਟੀ ਜੋ ਹਸਪੀਟਲ ਚ ਹਾਈਜੀਨ ਹੁੰਦੀ ਹੈ ਔਰ ਜਿਹੜੇ ਬੈਸਟ ਡਾਕਟਰਸ ਪ੍ਰੋਵਾਈਡ ਕਰਦੇ ਜਿੱਦਾਂ ਕਿ ਮੈਂ ਦੱਸਿਆ ਕਿ ਸਾਡੇ ਕੋਲ ਮੈਡੀਸਨ ਡਿਪਾਰਟਮੈਂਟ ਔਰ ਸਰਜਰੀ ਡਿਪਾਰਟਮੈਂਟ ਹੈ ਗਾਇਨਿਕੋਲੋਜੀ ਡਿਪਾਰਟਮੈਂਟ ਅੱਜ ਐਡ ਕਰ ਰਹੇ ਹਾਂ ਜਿਹਦੇ ਚ ਅਨਵਡੇ ਸਮੇਂ ਅਸੀਂ ਸਾਰੇ ਆਸ-ਪਾਸ ਦੇ ਇਲਾਕੇ ਵਾਲਿਆਂ ਨੂੰ ਬੈਨੀਫਿਟ ਦਿਆਂਗੇ ਇਸ ਤੋਂ ਇਲਾਵਾ ਜਿਹੜਾ ਸਾਡਾ ਮੇਨ ਮਿਸ਼ਨ ਹੈ ਉਹ ਹੈ ਅਸੀਂ ਬਹੁਤ ਹੀ ਜਲਦੀ ਨੈਫਰੋਲੋਜੀ ਡਿਪਾਰਟਮੈਂਟ ਔਰ ਜਿਹਦੇ ਚ ਡਾਇਲਿਸਿਸ ਤੁਸੀਂ ਦੇਖਿਆ ਹੋਏਗਾ ਡਾਇਲਿਸਿਸ ਦੀ ਬਹੁਤ ਲੋੜ ਪੈਂਦੀ ਹੈ ਡਾਇਲਿਸਿਸ ਦੀਆਂ ਮਸ਼ੀਨਸ ਐਡ ਕਰਾਂਗੇ ਆਉਣ ਵਾਲੇ ਬਹੁਤ ਹੀ ਜਲਦੀ ਸਮਝ ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਸਾਨੂੰ 5 ਸਾਲ ਕੰਪਲੀਟ ਹੋਣ ਵਾਲੇ ਨੇ ਤੇ ਅਸੀਂ 5 ਸਾਲਾਂ ਦੇ ਕੰਪਲੀਟ ਹੋਣ ਦੇ ਉਪਲਕਸ਼ ਵਿੱਚ ਅਸੀਂ ਸਭ ਐਡਵਾਂਸਮੈਂਟ ਕਰਾਂਗੇ ਔਰ ਅਸੀਂ ਔਨਕੋਲੋਜੀ ਦੇਖੋ ਪੰਜਾਬ ਚ ਜਾਂ ਪੂਰੇ ਇੰਡੀਆ ਚ ਕਹਿ ਲੋ ਔਨਕੋਲੋਜੀ ਯਾਨੀ ਕੈਂਸਰ ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਕਹੀ ਜਾਂਦੀ ਹੈ ਔਰ ਲੋਕਾਂ ਨੂੰ ਕੈਂਸਰ ਦੇ ਇਲਾਜ ਦੇ ਲਈ ਗੁੰਬੇ ਲੁਧਿਆਣਾ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਹੈ ਜਿਹਦੇ ਕਾਰਨ ਉਹਨਾਂ ਨੂੰ ਬਹੁਤ ਹੀ ਖਰਚਲ ਹੋਣਾ ਪੈਂਦਾ ਹੈ ਮੈਂਟਲੀ ਤੇ ਖਰਚਲ ਹੋਣਾ ਪੈਂਦਾ ਹੈ ਫਾਈਨੈਂਸ਼ੀਅਲੀ ਵੀ ਬਹੁਤ ਪ੍ਰੋਬਲਮ ਹੁੰਦੀ ਹੈ ਇਸ ਲਈ ਡਾਕਟਰ ਸਾਹਿਬ ਨੇ ਡਿਸਾਈਡ ਕੀਤਾ ਹੈ ਕਿ ਅਸੀਂ ਇੱਥੇ ਬਹੁਤ ਹੀ ਜਲਦੀ ਔਨਕੋਲੋਜੀ ਡਿਪਾਰਟਮੈਂਟ ਵੀ ਇਨੌਗੂਰੇਟ ਕਰਾਂਗੇ ਜਿਹਦੇ 'ਚ ਇਲਾਕਾ ਵਾਸੀਆਂ ਨੂੰ ਕੈਨਸਲ ਦੀ ਇਲਾਜ ਦੀਆਂ ਸਹੂਿਦਾਵਾਂ ਅਸੀਂ ਮੁਹੱਈਆ ਕਰਾਂਗੇ ਇਹਦੇ ਨਾਲ ਮੈਂ ਇੱਕ ਵਾਰ ਫੇਰ ਤੁਹਾਨੂੰ ਸਭ ਨੂੰ ਧੰਨਵਾਦ ਕਰਾਂਗਾ ਔਰ ਮੈਂ ਚਾਹਾਂਗਾ ਡਾਕਟਰ ਮਮਤਾ ਜਿਨ੍ਹਾਂ ਨੇ ਸਾਨੂੰ ਐਜ਼ ਐਚਓਡੀ ਗਾਇਨੀ ਜੁਆਇਨ ਕੀਤਾ ਹੈ ਉਹ ਕੋ ਡਿਟੇਲਸ ਤੁਹਾਨੂੰ ਦੱਸਣ ਥੈਂਕ ਯੂ ਮੈਂ ਐਜ਼ ਅ ਗਾਇਨੀ ਕਾਲਜ ਜੁਆਇਨ ਕੀਤਾ ਹੈ ਐਸਟੀਆਰ ਹਸਪੀਟਲ ਵਿੱਚ ਜਿਵੇਂ ਕਿ ਸਨੀ ਦੱਸਿਆ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਰਦਾ ਪਰ ਡਾਕਟਰ ਕਹਿੰਦਾ ਤਾਂ ਕਿਸ ਤਰ੍ਹਾਂ ਕਿ ਇਹਨਾਂ ਨੇ ਮੈਨੂੰ ਚਾਰਸ ਦਿੱਤਾ ਤਾਂ ਕਿ ਮੈਂ ਇਸ ਇਲਾਕੇ ਦੀ ਲੋਕਾਂ ਦੀ ਔਰਤਾਂ ਦੀ ਬੱਚਿਆਂ ਦੀ ਸਾਰਿਆਂ ਦੀ ਸੇਵਾ ਕਰ ਸਕਾਂ ਜਿਨ ਕਿ ਇਹ ਸਾਨੂੰ ਪਤਾ ਆ ਕਿ ਔਰਤਾਂ ਨੂੰ 80 ਤੋਂ 90% ਪ੍ਰੋਬਲਮਸ ਹੁੰਦੀਆਂ ਹਨ ਪਰ ਉਹ ਡਿਸਕਸ ਨਹੀਂ ਕਰ ਪਾਉਂਦੇ ਆ ਕਿ ਕੋਈ ਮੇਲ ਪੇਸ਼ੈਂਟ ਆ ਕੋਈ ਗਾਇਨੀਟ ਹੋਣੀ ਚਾਹੀਦੀ ਆ ਕੋਈ ਲੇਡੀ ਡਾਕਟਰ ਹੋਣੀ ਚਾਹੀਦੀ ਆ ਬਟ ਉਹਨਾਂ ਅਵੇਲੇਬਲ ਨਹੀਂ ਸੀ ਜਿਵੇਂ ਕਿ ਸਾਡੇ ਏਰੀਆ ਵਿੱਚ ਸਹੂਲਤ ਇੰਨੀ ਨਹੀਂ ਹੈਗੀ ਠੀਕ ਹੈ ਇਸ ਕਰਕੇ ਇਸ ਨੂੰ ਦੇਖਦੇ ਹੋਏ ਸਰ ਨੇ ਸੋਚਿਆ ਕਿ ਇੱਥੇ ਇੱਕ ਗਾਇਨੀ ਡਿਪਾਰਟਮੈਂਟ ਖੋਲਣਾ ਚਾਹੀਦਾ ਆ ਹੁਣ ਜਿਵੇਂ ਕਿ ਇਦਾਂ ਐਸੀ ਹੋਣੀ ਹੈ ਠੀਕ ਹੈ ਉਹਨਾਂ ਨੂੰ ਟਾਈਮ ਟੂ ਟਾਈਮ ਜਿੱਦਾਂ ਉਹਨਾਂ ਨੂੰ ਕੀ ਟ੍ਰੀਟਮੈਂਟ ਚਾਹੀਦਾ ਹੈ ਉਹਨਾਂ ਦੇ ਦੇਖਭਾਲ ਕਿਦਾ ਮਦਰ ਮਾਔਰ ਬੱਚੇ ਦਾ ਕਿਵੇਂ ਰਹਿਣਾ ਸੈਣਾ ਕੀ ਖਾਣਾ ਪੀਣਾ ਇਹ ਸਾਰਾ ਅਸੀਂ ਉਹਨਾਂ ਨੂੰ ਦੱਸਾਂਗੇ ਠੀਕ ਹੈ ਇਹ ਦੱਸਣ ਲਈ ਕਿ ਹਾਂ ਕਿ ਬੱਚਾ ਕਿਵੇਂ ਹੈ ਕਿ ਮਦਰ ਨੂੰ ਕੀ ਚਾਹੀਦਾ ਹੈ ਕਿ ਖਰਾਏ ਦੱਸਣਾ ਹੈਗਾ ਐਸੀ ਤੇ ਇਹ ਫੈਸਿਲਿਟੀਆਂ ਸੌਰੀ ਜਿੱਦਾਂ ਤੁਸੀਂ ਦੱਸਿਆ ਹੈ ਕਿ ਤੁਸੀਂ ਗਾਇਨਕੋਲੋਜੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹੋ ਇਹਦੇ ਚ ਤੁਸੀਂ ਡਿਲੀਵਰੀਜ਼ ਵਗੈਰਾ ਸਭ ਉਹਇਆ ਕਰਾਓਗੇ ਇਲਾਕਾ ਵਾਸੀਆਂ ਨੂੰ ਜੀ ਜੀ ਜਿਵੇਂ ਕੀ ਦੱਸਿਆ ਗਿਆ ਹੈ ਕਿ ਮੈਂ ਐਜ਼ ਗਾਇਨੋਕੋਲੋਜਿਸਟ ਜੁਆਇਨ ਕੀਤਾ ਹੈ ਉਹਦੇ ਵਿੱਚ ਇਹ ਹੈ ਕਿ ਤੁਹਾਨੂੰ ਨੋਰਮਲ ਡਿਲੀਵਰੀਜ਼ ਵੀ ਹੋ ਗਿਆ ਸੇਜ਼ੀਅਨ ਦੀ ਵੀ ਫੈਸਿਲਿਟੀ ਦਿੱਤੀ ਜਾਏਗੀ ਔਰ ਹੋਰ ਵੀ ਜਿਹੜੇ ਆਪਰੇਸ਼ਨ ਹੁੰਦੇ ਆ ਬੱਚੇ ਦਾ ਨਹੀਂ ਉਹ ਸਾਰੇ ਕੀਤੇ ਜਾਣਗੇ ਹੁਣ ਕੇ ਪੇਸ਼ੈਂਟਸ ਨੂੰ ਇਹ ਵੀ ਹੁੰਦਾ ਕਿ ਹੈ ਮੈਡਮ ਤੁਸੀਂ ਸਾਡਾ ਕਿਤੇ ਸੇਜ਼ੀਅਨ ਤਾਂ ਨਹੀਂ ਕਰ ਦੋਗੇ ਨੋਰਮਲਲੀ ਦੇਖੂਗੇ ਤਾਂ ਨਹੀਂ ਬਟ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਆ ਠੀਕ ਹੈ ਅਸੀਂ ਉਹਨਾਂ ਦਾ ਜੋ ਵੀ ਹੁੰਦਾ ਹੋਇਆ ਅਗਰ ਐਟ ਅ ਟਾਈਮ ਮਾਂ ਔਰ ਬੱਚੇ ਨੂੰ ਦੇਖਦੇ ਹੋਏ ਉਹਨਾਂ ਨੂੰ ਦੋਨਾਂ ਦੀ ਸੇਫਟੀ ਦੇਖਦੇ ਹੋਏ ਅਸੀਂ ਉਹ ਕਦਮ ਰਵਾਂਗੇ ਨਾਰਮਲ ਹੁੰਦਾ ਹੋਇਆ ਅਸੀਂ ਨਾਰਮਲ ਬਣਾ ਲੇ ਇਸ ਕਰਕੇ ਡਰਨ ਦੀ ਕੋ ਲੋੜ ਨਹੀਂ ਆ ਔਰ ਹਾਂ ਕੱਲ ਰਹੀ ਕਿ ਇੱਥੇ ਹਾਈਜੀਨ ਫਰਸਟ ਮੋਸਟ ਇੰਪੋਰਟੈਂਟ ਗਾਈਡਲਾਈਨ ਵਿੱਚ ਹੁੰਦਾ ਹੈ ਆਪਰੇਸ਼ਨ ਦੇ ਟਾਈਮ ਤੇ ਚਾਹੇ ਉਹ ਨਾਰਮਲ ਹੋਵੇ ਚਾਹੇ ਉਹ ਸਜ਼ੇਰੇ ਹੋਵੇ ਇਹ ਹੁੰਦਾ ਹੈ ਕਿ ਹਾਈਜੀਨ ਕੀ ਆ ਹਾਈਜੀਨ ਇੱਥੇ ਇਸ ਹਸਪੀਟਲ ਦਾ ਬਹੁਤ ਵਧੀਆ ਆ ਹਾਈਜਨ ਨੂੰ ਠੀਕ ਰਹੇਗਾ ਮਾਂ ਵੀ ਠੀਕ ਰਹੇਗੀ ਔਰ ਬੱਚਾ ਵੀ ਠੀਕ ਰਹੇਗਾ ਇਹਦੇ ਵਿੱਚ ਇਹ ਹੈ ਕਿ ਮਾਂ ਨੂੰ ਵੀ ਕੋਈ ਦਿੱਕਤ ਆਵੇ ਨਾ ਬੱਚੇ ਨੂੰ ਕੋਈ ਦਿੱਕਤ ਆਵੇ ਬਾਕੀ ਡਾਕਟਰ ਐਸਜੀਆਰ ਹਸਪੀਟਲ ਜੁਆਇਨ ਕੀਤਾ ਹਾਂਜੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਸੋ ਕਿੱਦਾਂ ਤੁਸੀਂ ਸਟਾਫ ਦੇ ਨਾਲ ਕਿੱਦਾਂ ਮਹਿਸੂਸ ਕਰ ਰਹੇ ਹੋ ਮੈਂ ਅੱਜ ਫਸਟ ਡੇ ਆ ਸਟਾਫ ਜੋ ਕੀ ਹੈਗੇ ਸਾਰੇ ਬਹੁਤ ਅੱਛੇ ਨੇ ਕੋਆਪਰੇਟਿਵ ਆ ਜੋ ਕਿ ਇੱਕ ਜੋਇਨਿੰਗ ਕਰਦਾ ਹੈ ਕੋਈ ਵੀ ਉਹਨਾਂ ਨੇ ਇੱਕ ਨੰਬਰ ਹੋ ਚਾਹੀਦਾ ਬਈ এনਵਾਇਰਨਮੈਂਟ ਚਾਹੀਦਾ ਨਾ ਕੰਫਰਟੇਬਲ ਐਂਡ ਐਕਸਪੋਰਟ ਬਿਲਕੁਲ ਮੈਨੂੰ ਮਿਲ ਰਿਹਾ ਬਿਲਕੁਲ سپورਟ ਹੈ ਹਰ ਤਰ੍ਹਾਂ ਦੀ ਚੀਜ਼ ਫੈਸਿਲਿਟੀ ਸਭ ਕੁਝ ਹੈਗਾ ਇੱਥੇ ਬਈ ਹੁਣ ਇੱਕ ਕੁਛ ਕੁਝ ਹਾਂਜੀ ਮਾਡਮ ਜਿਵੇਂ ਕਿ ਤੁਹਾਨੂੰ ਪਤਾ ਹੈ ਇੱਕ ਪ੍ਰੈਗਨੈਂਟ ਲੇਡੀ ਨੂੰ ਮਦਰ ਨੂੰ 24 ਘੰਟੇ ਲਈ ਲੋਡ ਦੀ ਸਹੂਲਤ ਹੁੰਦੀ ਆ ਅਗਰ ਕਦੀ ਵੀ ਉਹਨਾਂ ਨੂੰ ਕੋਈ ਵੀ ਪੇਨ ਸਟਾਰਟ ਹੁੰਦੀ ਹੈ ਜੋ ਕਿ ਨੈਚੁਰਲ ਪ੍ਰੋਸੈਸ ਦਾ ਕੋਈ ਵੀ ਹੋ ਸਕਦੀ ਹੈ ਆਰਾ ਪ੍ਰੋਸੈਸ ਨਹੀਂ ਜਾਂ ਤੜਕੇ ਹੋ ਸਕਦੀ ਹੈ ਐਨੀ ਟਾਈਮ ਜੇ ਕੋਈ ਵੀ ਲੀਕੇਜ ਹੁੰਦੀ ਹੈ ਸਾਡੇ ਹਸਪੀਟਲ ਆਨ 24 ਘੰਟੇ ਦੀ ਫੈਸਿਲਿਟੀਜ਼ ਹੈਗੀਆਂ ਇੱਥੇ ਸਾਨੂੰ ਡਾਕਟਰ ਮੈਂ ਖੁਦ ਅਵੇਲੇਬਲ ਮਿਲਾਂਗੇ ਕੋਈ ਵੀ ਡਰਨ ਦੀ ਲੋੜ ਨਹੀਂ ਆ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਕਿ ਤੁਹਾਨੂੰ ਦੂਰ ਜਾਣਾ ਪੈਣਾ ਹੈ ਕਿ ਹਾਂ ਇਹ ਸੋਚ ਕੇ ਕਈ ਘਬਰਾ ਜਾਂਦੇ ਆ ਤੁਹਾਡੇ ਆਪਣੇ ਇਲਾਕੇ ਵਿੱਚ ਡਾਈਰਿ ਜਪਾਰਟਮੈਂਟ ਹੈਗਾ ਆ ਜਦੋਂ ਮਰਜੀ 24 ਘੰਟੇ ਰਹਿੰਦਾ ਜਦੋਂ ਮਰਜੀ ਆਓ ਤੁਹਾਡਾ ਟਰੀਟਮੈਂਟ ਕੀਤਾ ਹੋ ਕੇ ਹੂੰ ਚਲੋ ਹਾਂਜੀ ਜਿੱਦਾਂ ਡਾਕਟਰ ਸਾਹਿਬ ਨੇ ਬੜੇ ਵਿਸਤਾਰ ਨਾਲ ਐਕਸਪਲੇਨ ਕੀਤਾ ਹੈ ਕਿ ਅਸੀਂ ਇੱਥੇ ਡਾਇਲਿਕੋਲੋਜੀ ਯਾਨੀ ਜੱਟਾਂ ਤੇ ਬੱਚਾ ਡਿਪਾਰਟਮੈਂਟ ਰਨ ਕਰਨ ਜਾ ਰਹੇ ਹਾਂ ਔਰ ਸਭ ਤੋਂ ਵੱਡੀ ਗੱਲ ਜਿਹੜਾ ਕਿ ਇਲਾਕਾ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਫ੍ਰੀ ਓਪੀਡੀ ਰਨ ਕਰਾਂਗੇ ਜਿਹਦੇ ਚ ਜਿਹੜਾ ਵੀ ਪਿੰਡ ਦਾ ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ ਉਹ ਇੱਥੇ ਵੱਟ ਚੜ੍ਹ ਕੇ ਆਣ ਔਰ ਤਾਂ ਬਿਕੋਸ ਆਡੇ ਕੋਲ ਮੈਡੀਸਨ ਡਿਪਾਰਟਮੈਂਟ ਵੀ ਹੈ ਹਰ ਤਰ੍ਹਾਂ ਦਾ ਮਰੀਜ਼ ਅਸੀਂ ਟ੍ਰੀਟ ਕਰਦੇ ਹਾਂ ਉਹ ਆਣ ਤੇ ਆਪਣੇ ਹੈਲਥ ਨੂੰ ਕੰਪਰੋਮਾਈਜ਼ ਨਾ ਕਰਨ ਔਰ ਆ ਕੇ ਆਪਣਾ ਪ੍ਰੋਪਰ ਇਲਾਜ ਕਰਾ ਲਓ ਸੋ ਮੈਂ ਦੁਬਾਰਾ ਬੋਲਣਾ ਚਾਹਾਂਗਾ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਹਰ ਹਫਤੇ ਯਾਨੀ ਕਿ ਮਹੀਨੇ ਦੇ ਅਲਮੋਸਟ ਹਰ 8 ਦਿਨ ਅਸੀਂ ਫ੍ਰੀ ਓਪੀਡੀ ਰਨ ਕਰਾਂਗੇ ਜਿਦੇ ਚ ਸਾਡੇ ਕੋਲ ਮੈਡੀਸਨ ਦੀ ਓਪੀਡੀ ਤੇ ਗਾਇਨੀ ਦੀ ਓਪੀਡੀ ਦੋਨੋਂ ਰਹਿਣਗੇ ਥੈਂਕ ਯੂ ਧੰਨਵਾਦ ਬਾਕੀ ਲੋਡ ਬੰਦ ਪਰਵਾਹ ਹੁੰਦਾ ਜਿਆਦਾ ਹੋਰ ਕੀ ਫੈਸਿਲਿਟੀ ਦੇਵਾਂਗੇ ਲੋਡਵਲ ਪਰਿਵਾਰ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਡਾਕਟਰ ਪਿਛਲੇ 4 ਸਾਲਾਂ ਤੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਕੋਆਪਰੇਟ ਕਰ ਰਹੇ ਨੇ ਸਾਨੂੰ ਦੇਖੋ ਜੀ ਹਸਪਤਾਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਪੇਸ਼ੈਂਟ ਆਇਆ ਤੇ ਉਹਦੇ ਕੋਲ ਉਹਦੀ ਛੇ ਲਾ ਕੇ ਭੇਜ ਦੇਣਾ ਉਹਨੂੰ ਨਹੀਂ ਸਾਡੇ ਲਈ ਹਸਪਤਾਲ ਦਾ ਮਤਲਬ ਹੈ ਪੇਸ਼ੈਂਟ ਦਾ ਇਲਾਜ ਸਭ ਤੋਂ ਪਹਿਲੇ ਔਰ ਅਫੋਰਡੇਬਲ ਪ੍ਰਾਈਸ ਤੇ ਜੇ ਸੁਪੋਜ਼ ਪੇਸ਼ੈਂਟ ਬਹੁਤ ਜ਼ਿਆਦਾ ਗਰੀਬ ਹੈ ਤੇ ਅਸੀਂ ਕਈ ਵਾਰੀ ਇਸ ਤਰ੍ਹਾਂ ਹੋਇਆ ਡਾਕਟਰ ਸਾਹਿਬ ਨੇ ਉਹਨਾਂ ਨੂੰ ਫ੍ਰੀ ਚ ਵੀ ਇਲਾਜ ਉਹ ਰਿਹਾ ਕਰਾਇਆ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਕੋਈ ਵੀ ਲੋੜਵੰਦ ਮਰੀਜ਼ ਗਰੀਬ ਮਰੀਜ਼ ਆ ਸਕਦਾ ਹੈ ਔਰ ਆਪਣੀ ਫ੍ਰੀ ਚੈੱਕਅਪ ਇਥੋਂ ਕਰਾ ਸਕਦਾ ਹੈ ਇਸ ਤੋਂ ਇਲਾਵਾ ਜਿੱਡੇ ਵੀ ਲੈਬੋਰੀਟਰੀ ਟੈਸਟਸ ਨੇ ਉਹ ਵੀ ਸਾਡੇ ਕੋਲ ਬਿਲਕੁਲ ਸਟਡੀਬਲ ਸਟੇਟ ਆਫ ਆਰਟ ਲੈਬੋਰੀ ਹੈ ਇਸ ਤੋਂ ਇਲਾਵਾ ਸਾਡੇ ਕੋਲ ਪ੍ਰੋਪਰ ਆਪਰੇਸ਼ਨ تھیਟਰ ਹੈ ਰਾਈਟ ਔਰ ਜਿਹੜਾ ਜਿਹੜਾ ਕਿ ਬਹੁਤ ਹੀ ਵਧੀਆ ਹਾਈਜਨ ਜਿਹੜੇ ਮੇਨਟੇਨ ਕਰਦੀ ਹੋਈ ਹੈ রাইਟ ਥੈਂਕ ਯੂ ਫੋਰ ਕੁਝ ਪੋਸਿਟਿਵ